ਵਾਹਿਗੁਰੂ ਜੀ ਦੀ ਫਤਿਹ, ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਮੇਰਾ ਇੱਕ ਮਿੱਤਰ ਸੀ, ਮਕਾਨ ਬਣਾ ਰਹੇ ਸੀ। ਭਾਈ, ਤੁਸੀਂ ਵੇਖਿਆ ਸੀ ਸੱਪ? ਬੰਨ ਖਿਲਾਰਦਾ। ਉਹ ਟੈਨਸ਼ਨ ਨਾ ਲੈ, ਤੈਨੂੰ ਬੜਾ ਮਸ਼ਹੂਰ ਕਰ ਦੇਣਾ ਆਪਾਂ। ਤੂੰ ਘਰ ਵੀ ਨਹੀਂ ਜਾਣਾ, ਤੇਰੇ ਅੱਧੇ ਪਿੰਡ ਵਾਲੇ ਤੈਨੂੰ ਕਹਿਣਾ, ਗੁਰੂਆ ਤੂੰ ਵੀ ਅੱਜ ਵੀਡੀਓ ਚ ਆਉਣ ਡਿਆ ਈ। ਦੋਸਤੋ, ਬੰਦੇ ਨੂੰ ਜ਼ਰੂਰ ਮਸ਼ਹੂਰ ਕਰਿਓ। ਚਲੋ ਆਪਾਂ ਤਾਂ ਹੈਗੇ ਹੀ ਹੈਗੇ ਆ।
ਪਿੰਡ ਕੈਰੋਂ ਦਾ।
ਪਿੰਡ ਕੈਰੋਂ। ਇਸ ਟਾਈਮ ਦੋਸਤੋ ਦੇਖਦੇ ਆ ਇਹ ਸੱਪ ਜਿਹੜਾ ਵਾ ਕਿਹੜੀ ਨਸਲ ਦਾ ਵਾ, ਇਹਦਾ ਕੀ ਪ੍ਰੋਸੀਜਰ ਆ।
ਫਨੀਅਰ ਲੱਗਦਾ। ਫਨੀਅਰ ਆ, ਫਨੀਅਰ, ਫਨੀਅਰ, ਫਨੀਅਰ। ਤੇ ਦੂਜਾ।
ਜਿੱਦਾਂ ਕਿ ਦੋਸਤੋ ਇਹ ਸੱਪ ਫੜ ਲਿਆ, ਇਹ ਸੱਪ ਨੂੰ ਆਪਾਂ ਰੈਟ snake ਕਹਿੰਦੇ ਆ। ਜਿੱਦਾਂ ਕਿ ਤੁਸੀਂ ਦੇਖ ਰਹੇ ਜਿਹੜੀ ਅੱਖਾਂ ਨੀਲੇ ਕਲਰ ਚ ਆ, ਗੌਰ ਦੇ ਨਾਲ ਇਹ ਚੀਜ਼ ਪਹਿਚਾਨੋ। ਇਹਦੀਆਂ ਅੱਖਾਂ ਨੀਲੇ ਕਲਰ ਦੇ ਵਿੱਚ ਨਹੀਂ ਆ, ਜ਼ੂਮ ਕਰਕੇ ਦਿਖਾ ਦੇ। ਇਹ ਸਿਰਫ ਔਰ ਸਿਰਫ ਅੱਖਾਂ ਦੇ ਉੱਤੇ ਕੁੰਜ ਆਈ ਆ, ਇਹਨੂੰ ਘੱਟ ਦਿਖ ਰਿਹਾ ਵਾ। ਅਸਾਂ ਉਹਨੂੰ ਹੁਣ ਪੁੱਛ ਕੀ ਪੁੱਛਦਾ ਇਹ ਸੱਪ ਬਾਰੇ।
ਇਹ ਸੱਪ ਕਿਹੜਾ ਏ?
ਇਹ ਸੱਪ ਨੂੰ ਕਹਿੰਦੇ ਆ rat snake, ਠੀਕ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਸੱਪ ਦੇ ਵਿੱਚ ਦੋਸਤੋ ਜ਼ਹਿਰ ਨਹੀਂ ਹੁੰਦਾ।
ਆ ਬੰਦੇ ਦੇ ਗਲ 'ਚ ਹੀ ਪਾ ਦੇ।
ਵਾ ਸੱਪ, ਲੋਕ ਫਾਂਡੇ ਦੇ ਚੱਕਰ 'ਚ ਪੈ ਜਾਂਦੇ ਆ, ਹਰ ਇੱਕ ਚੀਜ਼ ਦੇ ਚੱਕਰ 'ਚ ਪੈ ਜਾਂਦੇ ਆ। ਇਸ ਤਰੀਕੇ ਫਾਂਡਾ ਕਰਨ ਦੇ ਨਾਲ ਜ਼ਹਿਰ ਜਾਂਦਾ ਕਿੱਥੇ? ਕੀ ਉਹ ਸਰੀਰ 'ਚ ਜ਼ਹਿਰ ਦਾ ਪਾਣੀ ਹੁੰਦਾ, ਕੀ ਚੀਜ਼ ਹੁੰਦੀ ਆ, ਕੁਝ ਤੇ ਬੋਲੋ। ਹੁਣ ਮੰਨ ਲਓ ਆਹ ਸੱਪ ਕਿਸੇ ਨੂੰ ਕੱਟ ਜਾਂਦਾ, ਠੀਕ ਆ ਭਾਜੀ, ਅੱਗੇ ਆ ਜਾਓ ਮਾੜਾ ਜਿਹਾ।
ਆ 1.5 ਮਿੰਟ ਦੀ ਹੋ ਚੱਲੀ ਓ। ਕਰਦਾ।
ਮੰਨ ਲਓ ਇਹ ਸੱਪ ਕਿਸੇ ਨੂੰ ਕੱਟਦਾ, ਆਪਾਂ ਦੇਸੀ ਦਵਾਈ ਦੇ ਚੱਕਰ 'ਚ ਪੈ ਜਾਂਦੇ। ਇਹ ਸੱਪ 'ਚ ਜ਼ਹਿਰ ਹੀ ਨਹੀਂ ਹੈਗਾ, 1 ਰੁਪਈਏ ਦੇ ਵਿੱਚ ਟ੍ਰੀਟਮੈਂਟ ਨਾ ਕਰਵਾਓ, ਕੁਛ ਵੀ ਨਹੀਂ ਹੋਣਾ। ਪਰ ਖੁਦਾ ਨਾ ਖਾਸਤਾ ਜਦੋਂ ਸੱਪ ਕਿਸੇ ਨੂੰ ਜ਼ਹਿਰੀਲਾ ਕੱਟਦਾ, ਉਹ ਬੰਦਾ ਦੇਸੀ ਦਵਾਈ ਦੇ ਚੱਕਰ 'ਚ, ਫਾਂਡੇ ਦੇ ਚੱਕਰ 'ਚ, ਮਣਕੇ ਦੇ ਚੱਕਰ 'ਚ ਪੈ ਜੇ, ਉਹਦੀ ਡੈਥ ਹੋਣੀ। ਹੁਣ ਜੇ ਇੱਥੇ ਸੱਪ ਜ਼ਹਿਰ ਵਾਲਾ ਹੁੰਦਾ, ਇਹ ਦੇਖੋ, ਇਹ ਮੇਰੇ ਹੱਥ ਤੇ ਹੈਂਡ ਗਲਵਜ਼ ਆ ਨਾ, ਪਹਿਲਾਂ ਮੇਰੇ ਮੋਢੇ ਤੇ ਗਲਵਜ਼ ਪਏ ਹੋਏ ਸੀ, ਮੈਂ ਉਹਨੂੰ ਇਸ ਤਰੀਕੇ ਨਾਲ ਗਲਵਜ਼ਾਂ ਨਾਲ ਪਾ ਕੇ ਫੜਦਾ ਸੀ ਕਿ ਜੇ ਉਹ ਦੰਦੀ ਵੱਢੇ ਤੇ ਗਲਵਜ਼ਾਂ ਦੀ ਰੇਂਜ 'ਚ ਆਏ, ਮੇਰੇ ਇੱਥੋਂ ਤੱਕ ਇਹ ਦੰਦੀ ਜਿਹੜੀ ਆ ਨਾ ਜਾਏ। ਇਹ ਸੱਪ ਦੀਆਂ ਅੱਖਾਂ ਨੀਲੀਆਂ ਨਹੀਂ ਆ, ਦੇਖੋ ਗੌਰ ਨਾਲ, ਦੇਖ ਰਹੇ ਨਾ ਅੱਖਾਂ ਨੀਲੀਆਂ? ਇਹ ਸੱਪ ਦੀਆਂ ਅੱਖਾਂ ਨੀਲੀਆਂ ਨਹੀਂ ਹੈਗੀਆਂ ਦੋਸਤੋ, ਜਿੱਦਾਂ ਕਿ ਤੁਹਾਨੂੰ ਦਿਖਾ ਰਿਹਾ, ਦੇਖੋ। ਸਿਰਫ ਔਰ ਸਿਰਫ ਇਹ ਫਿਰਦੇ ਤੁਰਦੇ ਜਿਹੜੇ ਜਾਨਵਰ ਆ, ਏਦਾਂ ਹੀ ਰੋਟੀ ਪਾਣੀ ਦੀ ਤਲਾਸ਼ ਦੇ ਵਿੱਚ ਇੱਧਰ ਉੱਧਰ ਘੁੰਮਦੇ ਫਿਰਦੇ ਆ ਜਿਹੜੇ ਆ, ਇਹ ਬੇਜ਼ੁਬਾਨ ਜਾਨਵਰ ਆ ਜਾਂਦੇ ਆ। ਦੋਸਤੋ, ਇਹ ਵੀਡੀਓ ਤੁਸੀਂ ਮੇਰੇ YouTube channel nagbai space ਬਿਲਕੁਲ ਨਹੀਂ ਦੇਣੀ ਤੇ ਦੇਖ ਰਹੇ ਜੇ। ਕਾਫੀ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਬਣਾਉਂਦੇ ਆ। ਜੇ ਕਿਸੇ ਮੇਰੇ ਦੋਸਤ ਮਿੱਤਰ ਨੇ ਕੋਈ ਸਲਾਹ ਜਾਂ ਮਸ਼ਵਰਾ ਜਾਂ ਕੁਝ ਵੀ ਕਰਨਾ ਹੋਏ ਤੇ ਮੇਰਾ ਨੰਬਰ ਸਕਰੀਨ ਤੇ ਚੱਲਣ ਡਿਆ, 9592996335। ਨੈਕਸਟ ਵੀਡੀਓ ਦੇ ਨਾਲ ਆਪ ਜੀ ਦੀ ਸੇਵਾ ਦੇ ਵਿੱਚ ਕਿਸੇ ਨਵੀਂ ਜਾਣਕਾਰੀ ਦੇ ਨਾਲ ਹਾਜ਼ਰ ਹੋਵਾਂਗੇ। ਪਰ ਦੋਸਤੋ, ਸੱਪ ਲੜੇ ਤੇ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ। ਜੇ ਜ਼ਹਿਰ ਵਾਲਾ ਸੱਪ ਲੜਿਆ ਤੇ ਤੁਹਾਨੂੰ ਇੱਕ ਡਾਕਟਰ ਬਚਾ ਸਕਦਾ, ਤੇ ਜੇ ਬਿਨਾਂ ਜ਼ਹਿਰ ਵਾਲਾ ਲੜਿਆ ਤੇ ਫਿਰ ਕੋਈ ਵੀ ਤੁਹਾਨੂੰ ਠੀਕ ਕਰ ਸਕਦਾ। ਜੈ ਸ਼ੰਕਰ, ਜੈ ਰਾਮ। ਦੋਸਤੋ, ਜਿੱਦਾਂ ਕਿ ਸੱਪ ਫੜਿਆ ਸੀ ਤੇ ਹੁਣ ਖਾਲੀ ਥਾਂ ਵੇਖ ਕੇ ਇਸ ਨਾਗ ਨੂੰ ਜਿਹੜਾ ਵਾ ਰਿਲੀਜ਼ ਕਰਤਾ।
ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਓ, ਦੱਸਿਓ ਦੋਸਤੋ ਕਿ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ। ਜੈ ਸ਼ੰਕਰ, ਜੈ ਨਾਗ ਦੇਵਤਾ। ਕਾਫੀ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਬਣਾਉਂਦੇ ਆ। ਜੇ ਕਿਸੇ ਨੇ ਕੋਈ ਗੱਲਬਾਤ